ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਜਨਮਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਰੁੱਤ ਤੀਸਰੀ, ਸਾਖੀ 15ਵੀਂ। ਉੱਚੀਆਂ ਜਾਤਾਂ ਵਾਲਿਆਂ ਦਾ ਰੁੱਸਣਾ। ਵਿਸਾਖੀ ਦੇ ਪੁਰਬ ਉੱਤੇ ਬ੍ਰਾਹਮਣ ਅਤੇ ਉਹ ਲੋਕੀ ਵੀ ਆਏ ਹੋਏ ਸਨ ਜੋ ਜਾਤ ਗੋਤ ਦੇ ਅੱਡਰੇਪਨ ਦੇ ਪ੍ਰੇਮੀ ਸਨ, ਜਿਹੜੇ ਨਹੀਂ ਸਨ ਚਾਹੁੰਦੇ ਕਿ ਚਾਰੇ ਜਾਤਾਂ ਇਕੱਤਰ ਹੋ ਕੇ ਬੈਠਣ। ਉਹਨਾਂ ਜਦੋਂ ਦੇਖਿਆ ਕਿ ਸਤਿਗੁਰੂ ਜੀ ਨੇ ਚੌਹਾਂ ਵਰਨਾਂ ਦੇ ਬੰਦਿਆਂ ਨੂੰ ਇਕੱਠਿਆਂ ਕਰਕੇ ਅੰਮ੍ਰਿਤ ਛਕਾਇਆ ਹੈ ਤੇ ਰੋਟੀ ਬੇਟੀ ਦੀ ਸਾਂਝ ਵਾਸਤੇ ਪ੍ਰੇਰਨਾ ਕੀਤੀ ਹੈ, ਖਾਲਸਾ ਪੰਥ ਨਾਮ ਦੀ ਨਵੀਂ ਜਥੇਬੰਦੀ ਕਾਇਮ ਕੀਤੀ ਹੈ, ਤਾਂ ਉਹ ਤੜਪ ਉੱਠੇ। ਉਹ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਉੱਚੇ ਤੇ ਸੁੱਚੇ ਜੀਵਨ ਮਨੋਰਥ ਨੂੰ ਭੁੱਲ ਗਏ। ਉਹਨਾਂ ਨੇ ਰੌਲਾ ਪਾ ਦਿੱਤਾ, ਅਸੀਂ ਸਤਿਗੁਰੂ ਨਾਨਕ ਜੀ ਦੇ ਸਿੱਖ ਰਹਾਂਗੇ, ਅਸੀਂ ਅੰਮ੍ਰਿਤ ਨਹੀਂ ਛਕਣਾ। ਇਹ ਮਰਿਆਦਾ ਧਰਮ ਦੇ ਵਿਰੁੱਧ ਹੈ। ਬਜ਼ੁਰਗਾਂ ਦੇ ਕਾਇਮ ਕੀਤੇ ਗਏ ਧਾਰਮਿਕ ਅਸੂਲਾਂ ਨੂੰ ਕਿਉਂ ਛੱਡੀਏ? ਚਾਰੇ ਵਰਨ ਕਦੇ ਇਕੱਤਰ ਨਹੀਂ ਹੋ ਸਕਦੇ। ਬ੍ਰਾਹਮਣ ਸ਼ੂਦਰ ਦੇ ਜੂਠੇ ਬਾਟੇ ਵਿੱਚੋਂ ਅੰਮ੍ਰਿਤ ਕਿਵੇਂ ਛਕਿਆ ਜਾਵੇ? ਕੀ ਝੂਠ ਖਵਾਉਣ ਤੇ ਪਿਲਾਉਣ ਦਾ ਨਾਮ ਹੀ ਨਵਾਂ ਧਰਮ ਖਾਲਸਾ ਪੰਥ ਹੈ? ਫਿਰ ਦੇਵੀ ਦੇਵਤੇ ਨੂੰ ਨਹੀਂ ਮੰਨਣਾ, ਹੁੱਕੇ ਵਾਲੇ ਦੇ ਘਰੋਂ ਨਹੀਂ ਖਾਣਾ। ਐਸੇ ਵਿਚਾਰਾਂ ਵਾਲੇ ਬਹੁਤ ਸਾਰੇ ਰੁੱਸ ਕੇ ਬੈਠ ਗਏ। ਉਹਨਾਂ ਨੇ ਉਸ ਦਿਨ ਤੋਂ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦ ਛਕਣਾ ਛੱਡ ਦਿੱਤਾ। ਜਿਹੜੇ ਹਿੰਦੂ ਰਾਜੇ ਆਏ ਹੋਏ ਸਨ, ਉਹ ਵੀ ਗਰਮ ਹੋ ਗਏ। ਪੰਡਤਾਂ ਨੇ ਉਹਨਾਂ ਨੂੰ ਵੀ ਚੁੱਕਿਆ, ਉਹ ਵੀ ਇਸ ਨਵੀਂ ਮਰਿਆਦਾ ਦੇ ਵਿਰੁੱਧ ਹੋ ਗਏ। ਸਤਿਗੁਰੂ ਜੀ ਨੇ ਪਹਾੜੀ ਰਾਜਿਆਂ, ਛੱਤਰੀਆਂ ਤੇ ਬ੍ਰਾਹਮਣਾਂ ਨੂੰ, ਜਿਹੜੇ ਉੱਚੀ ਜਾਤੀ ਦੇ ਅਖਵਾਉਂਦੇ ਸਨ, ਆਖਿਆ, ਸਾਰੇ ਅੰਮ੍ਰਿਤ ਪਾਨ ਕਰੋ ਤੇ ਸ਼ੇਰ ਬਣੋ। ਮੁਗਲ ਤੇ ਪਠਾਨ ਜੋ ਭਾਰਤ ਨੂੰ ਗੁਲਾਮ ਕਰੀ ਬੈਠੇ ਹਨ ਤੇ ਨਿਤ ਨਵੇਂ ਸੂਰਜ ਜ਼ੁਲਮ ਕਰਦੇ ਹਨ, ਉਹਨਾਂ ਨਾਲ ਮੁਕਾਬਲਾ ਕਰਨ ਜੋਗੇ ਹੋ ਜਾਵੋ, ਨਹੀਂ ਤਾਂ ਮਰੋਗੇ। ਅੰਮ੍ਰਿਤ ਪਾਨ ਕਰਕੇ ਅਮਰ ਹੋ ਜਾਵੋਗੇ। ਧਰਮ ਦੀ ਰਾਖੀ ਕਰਨ ਵਾਸਤੇ ਬਹਾਦਰੀ ਤੇ ਅਣਖ ਦੀ ਲੋੜ ਹੈ। ਅਗਿਆਨੀ ਤੇ ਅਭਾਗੇ ਰਾਜਿਆਂ ਨੇ ਕਿਹਾ, ਅਸੀਂ ਅੰਮ੍ਰਿਤ ਨਹੀਂ ਪਾਨ ਕਰਦੇ। ਅੰਮ੍ਰਿਤ ਪਾਨ ਕਰਨ ਦਾ ਸਿੱਧਾ ਮਤਲਬ ਹੈ ਕਿ ਧਰਮ ਭ੍ਰਿਸ਼ਟ ਕਰਨਾ। ਤੁਸਾਂ ਨਾਈਆਂ, ਝਿਉਰਾਂ, ਜੱਟਾਂ, ਘੁਮਿਆਰਾਂ ਤੇ ਚਮਾਰਾਂ ਆਦਿਕ ਨੀਵੀਆਂ ਜਾਤਾਂ ਵਾਲਿਆਂ ਨੂੰ ਉੱਪਰ ਚੁੱਕ ਕੇ ਬ੍ਰਾਹਮਣਾਂ ਤੇ ਛੱਤਰੀਆਂ ਦੇ ਮੁਕਾਬਲੇ ਤੇ ਲਿਆ ਖੜ੍ਹਾ ਕੀਤਾ ਹੈ। ਐਸੇ ਕੁਧਰਮ ਤੇ ਕੁਕਰਮ ਨੂੰ ਵੇਖ ਕੇ ਅਸੀਂ ਤਾਂ ਸਹਿ ਨਹੀਂ ਸਕਦੇ। ਇਸ ਧਰਮ ਵਿੱਚ ਸ਼ਾਮਲ ਹੋਣਾ ਤਾਂ ਇੱਕ ਪਾਸੇ ਰਿਹਾ, ਤੁਸਾਂ ਜੋ ਕਰਮ ਕੀਤਾ ਹੈ ਅਤੇ ਜੋ ਲਹਿਰ ਚਲਾਈ ਹੈ, ਇਹ ਤੁਰਕਾਂ ਤੇ ਮੁਗਲਾਂ ਨਾਲੋਂ ਵੀ ਮਾੜੀ ਹੈ।
ਉਹ ਵੀ ਹਿੰਦੂ ਧਰਮ ਦੇ ਦੁਸ਼ਮਣ ਹਨ ਤੇ ਤੁਸੀਂ ਵੀ। ਅਸੀਂ ਨਹੀਂ ਅੰਮ੍ਰਿਤ ਛਕਣਾ। ਅਸੀਂ ਤਾਂ ਪਹਿਲਾਂ ਹੀ ਸਿੰਘ ਹਾਂ, ਮੌਤ ਕੋਲੋਂ ਨਹੀਂ ਡਰਦੇ। ਲੜਨਾ ਤੇ ਮਰਨਾ ਅਸਾਂ ਦਾ ਧਰਮ ਹੈ। ਅਸਾਂ ਹੋਰ ਕਿਹੜੇ ਹੌਸਲੇ ਨੂੰ ਪ੍ਰਾਪਤ ਕਰਨਾ ਹੈ? ਸਤਿਗੁਰੂ ਜੀ ਨੇ ਜਦੋਂ ਐਸੇ ਸ਼ਬਦ ਸੁਣੇ ਤਾਂ ਸਤਿਗੁਰੂ ਜੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਗੁੱਸੇ ਵਿੱਚ ਫਰਮਾਇਆ ਤੇ ਭਵਿੱਖਤ ਬਾਰੇ ਬਚਨ ਆਖ ਦਿੱਤੇ, ਸੁਣੋ ਜ਼ਾਤ ਦਾ ਹੰਕਾਰ ਕਰਨ ਵਾਲਿਓ, ਜਿਨ੍ਹਾਂ ਨੂੰ ਅੱਜ ਤੁਸੀਂ ਕੰਮੀ, ਕਮਾਣ, ਨਾਈ, ਝੀਵਰ, ਤਰਖਾਣ ਤੇ ਸ਼ੂਦਰ ਸਮਝਦੇ ਹੋ, ਇਹ ਇੱਕ ਦਿਨ ਪੰਜਾਬ ਦੇ ਰਾਜੇ ਬਣਨਗੇ। ਇੱਕ ਐਸਾ ਸਮਾਂ ਆਵੇਗਾ ਕਿ ਸ਼ੂਦਰ ਬ੍ਰਾਹਮਣਾਂ ਦੀ ਤਰ੍ਹਾਂ ਰਾਜ ਪਦ ਦਾ ਅਧਿਕਾਰੀ ਹੋਵੇਗਾ ਤੇ ਦੇਸ਼ ਦੇ ਕਾਨੂੰਨ ਬਣਾਇਆ ਕਰੇਗਾ। ਰਾਜੇ ਮਲੇਛਾਂ, ਵੈਸ਼ਾਂ ਤੇ ਸ਼ੂਦਰਾਂ ਨਾਲ ਮਿਲ ਕੇ ਨੌਕਰੀਆਂ ਕਰਿਆ ਕਰਨਗੇ। ਬ੍ਰਾਹਮਣ ਕੰਨਿਆ ਖੁਸ਼ੀ ਨਾਲ ਨੀਵੀਂ ਜਾਤੀ ਵਾਲਿਆਂ ਪੁਰਸ਼ਾਂ ਨਾਲ ਵਿਆਹ ਕਰਾਇਆ ਕਰੇਗੀ। ਬਾਕੀ ਰਹੀ ਤੁਸਾਂ ਰਾਜਿਆਂ ਦੀ ਗੱਲ, ਤੁਸਾਂ ਤਾਂ ਅਧਰਮੀ, ਬੇਅਣਖੇ ਅਤੇ ਲਾਲਚੀ ਹੋ। ਤੁਰਕਾਂ ਨੂੰ ਧੀਆਂ ਭੈਣਾਂ ਅਰਪਣ ਕਰਕੇ ਆਪਣੇ ਰਾਜਾਂ ਨੂੰ ਬਚਾਉਂਦੇ ਹੋ। ਗਰੀਬ ਅਣਖ ਨਹੀਂ ਵੇਚਦੇ, ਉਹ ਧਰਮ, ਕੌਮ ਤੇ ਦੇਸ਼ ਬਦਲੇ ਲੜਨ ਵਾਸਤੇ ਸਦਾ ਤਿਆਰ ਰਹਿੰਦੇ ਹਨ। ਸਮਝ ਲਵੋ, ਅਸਾਂ ਨੀਵਿਆਂ ਨਾਲ ਪਿਆਰ ਕਰਨਾ ਹੈ। ਇਹ ਅਸਾਂ ਦੇ ਹਨ ਤੇ ਅਸੀਂ ਇਹਨਾਂ ਦੇ ਹਾਂ। ਇਸ ਵਾਸਤੇ ਵੱਡਿਆਂ ਨਾਲ ਸਾਡੀ ਪ੍ਰੀਤ ਨਹੀਂ। ਜਾਓ, ਮੌਜਾਂ ਕਰੋ। ਜਿਨ੍ਹਾਂ ਪਰਦੇਸੀਆਂ ਤੇ ਤੁਰਕਾਂ ਦਾ ਸਾਥ ਦੇ ਰਹੇ ਹੋ, ਉਹ ਜ਼ਰੂਰ ਇੱਕ ਦਿਨ ਤੁਸਾਂ ਨੂੰ ਖਾ ਜਾਣਗੇ। ਸ਼ਾਮ ਦਾ ਦੀਵਾਨ ਲੱਗਾ ਹੋਇਆ ਸੀ। ਸੰਗਤ ਅਜੇ ਆਪੋ ਆਪਣੇ ਘਰਾਂ ਨੂੰ ਨਹੀਂ ਸੀ ਮੁੜੀ। ਉਹ ਅਜੇ ਸਾਹਿਬਾਂ ਦਾ ਹੁਕਮ ਚਾਹੁੰਦੀ ਸੀ। ਜੋ ਹੁਕਮ ਸਾਹਿਬਾਂ ਨੇ ਦਿੱਤਾ, ਉਸ ਪਰਥਾਏ ਗਿਆਨੀ ਗਿਆਨ ਸਿੰਘ ਜੀ ਤਾਰੀਖ ਗੁਰੂ ਖਾਲਸਾ ਵਿੱਚ ਲਿਖਦੇ ਹਨ, ਕਛਹਿਰਾ, ਕਿਰਪਾਨ, ਕੇਸ, ਕੰਘਾ ਤੇ ਕੜਾ ਹਮੇਸ਼ਾ ਰੱਖਣੇ। ਸਤਿਗੁਰੂ ਜੀ ਦਾ ਉਪਦੇਸ਼ ਸੀ, ਕੁੱਠਾ, ਤਮਾਕੂ, ਮੁਸੱਲੀ ਇਹ ਨਹੀਂ ਵਰਤਣੇ ਤੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਅੱਜ ਤੋਂ ਤੁਸੀਂ ਸੋਢੀ ਬੰਸ ਖਾਲਸਾ ਛਤਰੀ ਵਰਣ ਸਿੰਘ ਨਾਮੀ ਵਾਸੀ ਅਨੰਦਪੁਰ ਜਨਮ, ਤੁਸਾਂ ਦਾ ਕੇਸਗੜ੍ਹ ਇੱਕ ਗੁਰੂ ਪਿਤਾ ਤੇ ਪੁੱਤਰ ਹੋਏ। ਪਿਛਲੀ ਜਾਤ ਜਾਂਦੀ ਰਹੀ। ਖੇਤੀ, ਵਣਜ, ਸ਼ਾਸਤਰ ਦੀ ਜਾਂ ਕਲਮ ਦੀ ਮਜ਼ਦੂਰ, ਇਹ ਚਾਰ ਪ੍ਰਕਾਰ ਦੀ ਜੀਵਿਕਾ ਕਰਨੀ। ਗੁਲਾਮੀ ਨਹੀਂ ਕਰਨੀ, ਭੀਖ ਨਹੀਂ ਮੰਗਣੀ, ਦਾਨ ਨਹੀਂ ਲੈਣਾ, ਅਨਮਤੀ ਦੀ ਸੰਗਤ ਨਹੀਂ ਕਰਨੀ, ਜਾਤ ਪਾਤ ਦਾ ਭੇਦ ਭਰਮ ਨਹੀਂ ਰੱਖਣਾ, ਬੇਟੀ ਆਪਸ ਵਿੱਚ ਲੈਣੀ ਦੇਣੀ, ਸਾਕ ਸੰਬੰਧ ਸਿੰਘ ਨਾਲ ਸਿੰਘ ਕਰੇ, ਅਨਮਤੀ ਨਾਲ ਨਹੀਂ, ਚੋਰੀ, ਠੱਗੀ, ਨਿੰਦਿਆ, ਚੁਗਲੀ, ਬਖੀਲੀ, ਧੜ ਵੇਲਤਾ ਨਹੀਂ ਕਰਨੀ।
ਸਿੱਖ ਸਾਧ ਦੀ ਸੇਵਾ, ਗਰੀਬ ਦੀ ਪਾਲਣਾ, ਗੁਰਬਾਣੀ ਦਾ ਉਚਾਰ ਸਦਾ ਹੀ ਕਰਦੇ ਰਹਿਣਾ। ਬਿਨਾਂ ਅਕਾਲ ਪੁਰਖ ਤੇ ਆਪਣੇ ਇਸ਼ਟ ਤੋਂ ਹੋਰ ਕਿਸੇ ਦੇਵੀ ਦੇਵਤੇ, ਮੜ੍ਹੀ ਮਸਾਣੀ, ਮੂਰਤੀ ਅੱਗੇ ਸਿਰ ਨਹੀਂ ਨਿਵਾਉਣਾ। ਵਾਹਿਗੁਰੂ ਦਾ ਸਿਮਰਨ, ਸਤਸੰਗ, ਸ਼ਸਤਰ ਵਿੱਦਿਆ ਦਾ ਅਭਿਆਸ ਨਿਤ ਕਰਨਾ। ਮੀਣੇ, ਮਸੰਦ, ਧੀਰਮਲੀਏ ਤੇ ਰਾਮ ਰਾਈਏ ਆਦਿਕ ਨਾਲ ਧਾਰਮਿਕ ਤੇ ਸਮਾਜਿਕ ਸਾਂਝ ਨਹੀਂ ਰੱਖਣੀ। ਇਸ ਤਰ੍ਹਾਂ ਉਪਦੇਸ਼ ਦੇ ਕੇ ਸਤਿਗੁਰੂ ਜੀ ਨੇ ਸਾਰੀ ਸੰਗਤ ਨੂੰ ਪ੍ਰੇਮ ਸਤਿਕਾਰ ਨਾਲ ਵਿਦਾ ਕੀਤਾ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਸੀ, ਉਹਨਾਂ ਦੇ ਚਿਹਰਿਆਂ ਉੱਤੇ ਨਵਾਂ ਹੀ ਨੂਰ ਸੀ। ਉਹਨਾਂ ਦੇ ਹਿਰਦੇ ਨਵੇਂ ਜੋਸ਼ ਨਾਲ ਧੜਕ ਰਹੇ ਸਨ। ਮੁਸ਼ਾਇਰਿਆਂ ਨੂੰ ਵੱਟ ਦਿੰਦੇ ਹੋਏ ਤੇ ਹਾਥੀਆਂ ਵਾਂਗ ਝੂਮਦੇ ਹੋਏ ਉਹ ਜਾ ਰਹੇ ਸਨ। ਉਹਨਾਂ ਨੂੰ ਦੇਖ ਦੇਖ ਕੇ ਲੋਕ ਹੈਰਾਨ ਹੁੰਦੇ ਸਨ। ਸਿੱਖਣੀਆਂ ਹੁਣ ਸਿੰਘਣੀਆਂ ਬਣ ਚੁੱਕੀਆਂ ਸਨ। ਉਹਨਾਂ ਦੇ ਹਿਰਦੇ ਬਲਵਾਨ ਹੋ ਚੁੱਕੇ ਸਨ। ਅਥਾਹ ਜੋਸ਼ ਆ ਗਿਆ ਸੀ। ਉਸ ਜੋਸ਼ ਦੇ ਕਾਰਨ ਆਤਮਾ, ਹਿਰਦਾ ਨਿਰਭੈ ਹੋ ਚੁੱਕਾ ਸੀ। ਉਹਨਾਂ ਦੇ ਹੱਥ ਮੱਲੋ ਮੱਲੀ ਕਿਰਪਾਨ ਦੀ ਮੁੱਠ ਉੱਤੇ ਜਾਂਦੇ ਸਨ। ਹੁਣ ਤੁਰਕਾਂ ਤੇ ਪਠਾਣਾਂ ਕੋਲੋਂ ਵੀ ਨਹੀਂ ਸਨ ਡਰਦੀਆਂ। ਐਸੀਆਂ ਅੰਮ੍ਰਿਤ ਦੀਆਂ ਬਰਕਤਾਂ ਹਨ। ਵਾਹਿਗੁਰੂ ਜੀ, ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।